ਹਰਿਆਣਾ ਐਨਫੋਰਸਮੈਂਟ ਦਾ ਆਫੀਸਰ ਕੱਲ੍ਹ ਹੀ ਅੰਮ੍ਰਿਤਸਰ 'ਚ ਫੜਿਆ ਗਿਆ। 4 ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਹੋਈ ਆ। ਉਹਨਾਂ ਦਾ ਸਰਗਣੇ ਦਾ ਹੈੱਡ ਕੌਣ ਹੈਗਾ? ਚਾਹੇ ਉਹ ਜਿੱਦਾਂ ਮਰਜ਼ੀ ਹੈੱਡ ਹੋਵੇ, ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ। ਇਹਨਾਂ 41 ਦਿਨਾਂ ਦੇ ਅੰਦਰ 3279 FIR ਹੋਈਆਂ ਨੇਗੀਆਂ। 5537 ਜਿਹੜੇ ਨਸ਼ਾ ਤਸਕਰ, ਨਸ਼ਾ ਵੇਚਣ ਵਾਲੇ, ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ। ਇਕੱਲਾ ਇਹ ਨਹੀਂ ਕਿ ਨਸ਼ਾ ਤਸਕਰ ਫੜ ਲਏ, 980 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪਹਿਲੀ ਵਾਰ ਅਸੀਂ ਸਪੋਰਟਸ ਦੇ ਖੇਤਰ 'ਚ ਰੱਖਿਆ ਗਿਆ। ਹਰਿਆਣਾ ਐਨਫੋਰਸਮੈਂਟ ਦਾ ਆਫੀਸਰ ਕੱਲ੍ਹ ਹੀ ਅੰਮ੍ਰਿਤਸਰ 'ਚ ਫੜਿਆ ਗਿਆ, ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਹੋਈ ਆ। ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਆਫੀਸਰ ਨੇਗੇ, ਉਹ ਇਸ ਕਾਰੋਬਾਰ 'ਚ ਲੱਗੇ ਨੇਗੇ, ਸਾਡੇ ਸਰਹੱਦੀ ਡਿਸਟ੍ਰਿਕਟਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜ੍ਹਾਵਾ ਦੇ ਰਹੇ ਨੇਗੇ। ਕੱਲ੍ਹ ਉਹ ਫੜਿਆ ਗਿਆ, ਜਾਂਚ ਜਿਹੜੀ ਆ ਹੋ ਰਹੀ ਆ, ਚਾਰ ਵਿਅਕਤੀ ਫੜੇ ਗਏ ਨੇਗੇ। ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ, ਉਹਨਾਂ ਦਾ ਸਰਗਣੇ ਦਾ ਹੈੱਡ ਕੌਣ ਹੈਗਾ, ਚਾਹੇ ਉਹ ਜਿੱਦਾਂ ਮਰਜ਼ੀ ਹੈੱਡ ਹੋਵੇ, ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ, ਉਹਦੇ ਖਿਲਾਫ ਕਾਰਵਾਈ ਹੋਊਗੀ। ਦੂਜੇ ਸਟੇਟਾਂ ਦੇ ਅਫਸਰਾਂ ਦਾ ਫੜੇ ਜਾਣਾ, ਇਹ ਮੈਂ ਸਮਝਦਾ ਹੋਰ ਵੀ ਚਿੰਤਾਜਨਕ ਹੈ। ਇੱਥੋਂ ਪਤਾ ਲੱਗਦਾ ਹੈਗਾ ਕਿ ਹੋਰਨਾਂ ਸੂਬਿਆਂ ਦੇ ਜਿਹੜਾ ਫੇਲੀਅਰ ਆ, ਉਹ ਵੀ ਸਾਡੇ ਸਿਰ ਮੜ੍ਹਿਆ ਜਾ ਰਿਹਾ ਹੈਗਾ। ਪਰ ਲੇਕਿਨ ਕੱਲ੍ਹ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇਗੇ, ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅੱਛੇ ਤਰੀਕੇ ਨਾਲ ਨਿਭਾ ਰਹੀ ਆ, ਪਰ ਲੇਕਿਨ ਕਿਤੇ ਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਪਿਛਲੇ 3 ਸਾਲਾਂ ਤੋਂ Aam Aadmi Party ਦੀ ਸਰਕਾਰ ਬੜੀ ਸ਼ਿੱਦਤ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ, ਬੜੇ ਤਾਕਤਵਰ ਢੰਗ ਦੇ ਨਾਲ ਨਸ਼ਿਆਂ ਦੇ ਖਾਤਮੇ ਲਈ ਲੱਗੀ ਹੋਈ ਹੈ। ਲਗਾਤਾਰ ਚੁਣ-ਚੁਣ ਕੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ, ਬਹੁਤ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਅਟੈਚ ਕੀਤੀ ਜਾ ਰਹੀ ਆ। ਇਹਨਾਂ 41 ਦਿਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਗਰੈਸ ਜਿਹੜੀ ਆ ਉਹ ਹੋਈ ਆ, ਖਾਸ ਕਰਕੇ NDPS ਕੇਸਾਂ ਦੇ ਅੰਦਰ, ਜਿਹੜੇ ਕਿ ਨਸ਼ੇ ਨਾਲ ਰਿਲੇਟਡ ਕੇਸ ਨੇਗੇ। 3279 FIR ਹੋਈਆਂ ਨੇਗੀਆਂ, 5537 ਜਿਹੜੇ ਨਸ਼ਾ ਤਸਕਰ, ਨਸ਼ਾ ਵੇਚਣ ਵਾਲੇ, ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ। ਲਗਭਗ 212 ਕਿਲੋ ਹੈਰੋਇਨ ਫੜੀ ਗਈ ਆ ਔਰ 7000 ਕਿਲੋ, ਯਾਨੀ 7 ਕੁਇੰਟਲ ਤੋਂ ਉੱਪਰ ਜਿਹੜੀ ਆ ਉਹ ਪਾਪੀ ਹਸਕ, ਭੁੱਕੀ ਜਿਹਨੂੰ ਕਹਿੰਦੇ ਨੇ, ਫੜੀ ਗਈ ਆ। 105 ਕਿਲੋ, 1 ਕੁਇੰਟਲ ਤੋਂ ਉੱਪਰ ਓਪੀਅਮ ਰਿਕਵਰ ਹੋਈ ਆ, 6 ਕਿਲੋ ਤੋਂ ਉੱਪਰ ਚਰਸ ਜਿਹੜੀ ਬਰਾਮਦ ਹੋਈ ਆ ਔਰ ਲਗਭਗ 6 ਕਰੋੜ ਰੁਪਇਆ ਡਰੱਗ ਮਨੀ ਜਿਹੜੀ ਆ ਪੰਜਾਬ ਪੁਲਿਸ ਨੇ ਬਰਾਮਦ ਕੀਤੀ ਆ। ਸੋ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਭਾਰੀ ਸਫਲਤਾ ਜਿਹੜੀ ਪੰਜਾਬ 'ਚ ਮਿਲ ਰਹੀ ਆ, ਇੱਕ ਵੱਡੀ ਮੁਹਿੰਮ ਜਿਹੜੀ ਆ ਪੰਜਾਬ 'ਚ ਬਣ ਚੁੱਕੀ ਆ। Aam Aadmi Party ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਇਸ ਲੜਾਈ ਦੇ ਅੰਦਰ ਜਿੱਤ ਪ੍ਰਾਪਤ ਕਰਾਂਗੇ, ਕਿਉਂਕਿ ਪੰਜਾਬ ਦਾ ਹਰ ਇੱਕ ਵਿਅਕਤੀ ਉਹ Aam Aadmi Party ਦਾ ਸਾਥ ਦੇ ਰਿਹਾ ਹੈਗਾ। ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਅਸੀਂ ਐਂਟੀ ਡਰੋਨ ਸਿਸਟਮ ਅਡਾਪਟ ਕਰਨ ਲਈ ਬਜਟ ਰੱਖਿਆ ਗਿਆ, ਅਸੀਂ ਡਰੱਗ ਸੈਂਸਸ ਕਰਵਾਉਣ ਲਈ ਬਜਟ ਰੱਖਿਆ ਗਿਆ। ਪੰਜਾਬ ਦੇ ਯੂਥ ਨੂੰ ਉਹ ਇਸ ਸਟਰੀਮ ਚੋਂ ਕੱਢ ਕੇ ਖੇਡਾਂ ਵੱਲ ਲੈ ਕੇ ਜਾਣਾਗਾ। ਕੱਲਾ ਇਹ ਨਹੀਂ ਕਿ ਨਸ਼ਾ ਤਸਕਰ ਫੜ ਲਏ, 980 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪਹਿਲੀ ਵਾਰ ਅਸੀਂ ਸਪੋਰਟਸ ਦੇ ਖੇਤਰ 'ਚ ਰੱਖਿਆ ਗਿਆ।